ਸਾਡਾ ਪਿੰਡ ਸ਼ੈਲ ਬੁੜੀਓ, ਤਾਜੀ ਚਾੜ ਕੇ ਤੀਆਂ ਨੂੰ ਵਿਦਾ ਕਰਦਾ।
ਵੇ ਗੋਡੇ ਗੋਡੇ ਚਾਅ ਨੀ ਮੈਂ ਵੱਟੀਏ ਤੇ, ਕਮਲੇ ਨੂੰ ਚੜ੍ਹ ਗਿਆ ਚਾਅ ਨੀ ਮੈਂ ਵੱਟੀਏ, ਕਮਲੇ ਨੂੰ ਚੜ੍ਹ ਗਿਆ ਚਾਅ ਨੀ ਮੈਂ ਵੱਟੀਏ। ਸਾਉਣ ਮਹੀਨਾ ਦਿਨ ਤੀਆਂ ਦੇ ਗੋਡੇ ਗੋਡੇ ਚਾਅ, ਵੇ ਕੀ ਰਾਣੀ ਜਾਣਦਾ ਤੀਆਂ ਵੇਖਣੇ, ਵੇ ਕੀ ਰਾਣੀ ਜਾਣਦਾ ਤੀਆਂ ਵੇਖ, ਵੇ ਕੀ ਰਾਣੀ ਜਾਣਦਾ।
ਹੱਥ ਸਤਰੀ ਸੂਏ ਦੀ ਲਾਵੇ ਪਟੜੀ ਹੋ ਵੀਰ ਮੇਰਾ ਕੁੜੀਆ, ਹੱਥ ਸਤਰੀ ਸੂਏ ਲਾਵੇ ਪਟੜੀ ਹੋ। ਬਿਨ ਪੁੱਛੇ ਜੀ ਵੀਰ ਨਾ ਪੱਕਾ ਚੌਂਤਰਾ ਗਾਲੀ ਤੇ ਕਰੀ ਮੇਰਾ, ਬਿਨ ਪੁੱਛੇ ਜੀ ਵੀਰ ਨਾ ਪੱਕਾ ਚੌਂਤਰਾ।
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਸਾਉਣ ਦੀ ਮੈਂ ਵੰਡਾਂ ਸੀਰਨੀ।
ਬੋਤਲਾਂ ਹੋਰ ਪਿੰਡੇ ਐਲ ਵੈਲੇ, ਸਾਡੀ ਛਾਜਲੀ ਨਸ਼ੇ ਦੀਆਂ ਬੋਤਲਾਂ ਹੋਰ ਪਿੰਡੇ ਐਲ ਵੈਲੇ।
ਅਸਾਂ ਪਾਪਾ ਨਾਲ ਲੱਗੇਗਾ ਨੀ, ਅਸਾਂ ਕਿਹੜਾ ਨਿੱਤ ਆਵਣਾ। ਵੇਹੜਾ ਨੀ ਵੇਹੜਾ ਭਰਿਆ ਸ਼ਗਨਾਂ ਦਾ, ਵੇਹੜਾ ਨੀ ਵੇਹੜਾ ਭਰਿਆ ਸ਼ਗਨਾਂ ਦਾ, ਵੇਹੜਾ ਨੀ ਵੇਹੜਾ ਭਰਿਆ ਸ਼ਗਨਾਂ ਦਾ। ਗੌਰੀ ਬਰਸੀ ਖੱਟਣ ਗਿਆ ਸੀ, ਗੌਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਸੀਖਾਂ ਸਾਡੇ ਪਿੰਡ ਦੀਆਂ। ਕੌਣ ਕਰੂਗਾ ਰੀਸਾਂ ਸਾਡੇ ਪਿੰਡ ਦੀਆਂ, ਕੌਣ ਕਰੂਗਾ ਰੀਸਾਂ ਸਾਡੇ ਪਿੰਡ ਦੀਆਂ।
ਕੁੜੀ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਕੁੜਮ ਨੀ ਦੇਖੀ।
ਸਾਗ ਤਰਾਂਗੇ, ਮੱਕੀ ਦੀ ਰੋਟੀ ਉੱਤੇ ਸਾਗ ਤਰਾਂਗੇ। ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ, ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ। ਜੇ ਮੁੰਡੇ ਆਵੇ ਮੈਥੋਂ ਗੋਹਾ ਵੀ ਸਟਿਆਉਣਾ, ਜੇ ਮੁੰਡੇ ਆਵੇ ਮੈਥੋਂ ਗੋਹਾ ਵੀ ਸਟਿਆਉਣਾ। ਟੋਕਰੀ ਲੈ ਦੇ ਪੰਚਾਂ ਦੀ ਵੇ ਮੈਂ ਧੀ ਆਂ ਵੱਡੇ ਸਰਪੰਚਾਂ ਦੀ, ਵੇ ਮੈਂ ਧੀ ਆਂ ਵੱਡੇ ਸਰਪੰਚਾਂ ਦੀ। ਤਾਲੀ ਪੜਦੇ ਨਾ ਵੱਜਦੇ ਮੈਨੂੰ ਨਜ਼ਰਾਂ ਲੱਗੇ। ਜੇ ਮੁੰਡੇ ਆਵੇ ਮੈਥੋਂ ਗੋਹਾ ਵੀ ਸਟਿਆਉਣਾ, ਜੇ ਮੁੰਡੇ ਆਵੇ ਮੈਥੋਂ
ਟੋਕਰੀ ਲੈ ਦੇ ਕਾਂਟਾਂ ਦੀ ਵੇ ਮੈਂ ਧੀਆਂ ਵੱਡੇ ਸਰਪੰਚਾਂ ਦੀ, ਵੇ ਮੈਂ ਧੀਆਂ ਵੱਡੇ ਸਰਪੰਚਾਂ ਦੀ। ਫਿਰੇਂਗਾ ਮੇਰੇ ਵੀ ਜਾਦੂ ਕਰ ਦੂੰ, ਮਗਰ ਫਿਰੇਂਗਾ ਮੇਰੇ ਵੀ ਜਾਦੂ ਕਰ ਦੂੰਗੀ।
ਕੰਚੇ ਦੇ
ਛੇਣੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦੇਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦੇਈਂ ਨਾ ਦਾਜ ਵਿੱਚ ਗਹਿਣੇ। ਛੇਣੇ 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 ਵਿੱਦਿਆ ਪੜ੍ਹਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੂੰ।
ਸਾਡੀਆਂ ਧੀਆਂ ਸਾਲ ਮਗਰੋਂ, ਸਾਡੀ ਨਿੱਤ ਦੀ ਸੁਰਿੰਦਰਾ ਵੀਰਾ, ਸਾਡੀਆਂ ਧੀਆਂ ਸਾਲ ਮਗਰੋਂ।
ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਹੁੰਗਰ ਸੁਣੇ ਸਵਾਰੇ, ਨੀ ਮਾਪੇ ਮੇਰੇ ਆਲੇ ਦੁਆਲੇ, ਮਾਪੇ ਤਾਂ ਮੇਰੇ ਆਲੇ ਦੁਆਲੇ, ਸੌਲੇ ਨਾ ਲੱਗਦੇ ਨੇੜੇ, ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ, ਤੇਰੇ, ਜੇ ਮੈਂ ਮਰ ਗਈ ਵੇ।
ਵਿੱਚ ਬੋਲੂੰਗੀ
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤੇ ਵੀ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਮੁੱਛਾਂ ਕੁੰਡੀਆਂ ਚੜ੍ਹਾ ਕੇ, ਨਿੱਤ ਕੱਢ ਪਾ ਕੇ, ਨਿੱਤ ਖਾੜੇ ਮੋੜ ਤੇ ਬਣ ਠਣ ਕੇ, ਤੈਨੂੰ ਪੱਟਣਾ ਮੈਂ ਮੁੰਡਿਆ ਪਟੋਲਾ ਬਣ ਕੇ, ਪਟੋਲਾ ਬਣ ਕੇ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ, ਨੀ ਮੇਰਾ ਮਾਹੀਆ ਵਿੱਚ ਵੇਚਦਾ ਮੰਡੀ ਦੇ ਗੋਲ ਗੱਪੇ। ਕਹਿੰਦੇ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਮਾਲਵੇ ਦੀ
ਧੰਨ ਧੰਨ ਬਾਬਾ ਭਾਈ ਮੂਲ ਚੰਦ ਸਾਹਿਬ ਜੀ ਦਾ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਾਡਾ ਸਾਰਾ ਪਿੰਡ ਛਾਜਲੀ, ਨੇੜੇ ਤੇੜੇ ਦੇ ਪਿੰਡ ਸ਼ਰਧਾ ਪੂਰਵਕ ਮੱਥਾ ਟੇਕਦੇ ਨੇ। ਬਾਬਾ ਭਾਈ ਮੂਲ ਚੰਦ ਜੀ ਨੇ ਕਿਸੇ ਦਿਨ ਆਪਣੇ ਪਿੰਡ ਦੀ ਮੋੜੀ ਗੱਡੀ ਤੀ, ਜਿਹਦੇ ਨਾਲ ਸਾਡਾ ਨਗਰ ਵਸਿਆ। ਅੱਜ ਬਾਬਾ ਭਾਈ ਮੂਲ ਚੰਦ ਦੀ ਕਿਰਪਾ ਨਾਲ ਸਾਡਾ ਨਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਜਾ ਰਿਹਾ ਹੈ। ਅਸੀਂ ਹੋਰ ਵੀ ਬਾਬਾ ਭਾਈ ਮੂਲ ਚੰਦ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਾਡਾ ਪਿੰਡ ਇਸ ਤੋਂ ਵੀ ਜ਼ਿਆਦਾ ਤਰੱਕੀ ਕਰੇ, ਸਾਡੇ ਪਿੰਡ ਦੇ ਬੱਚੇ ਪੜ੍ਹ ਕੇ ਅਫਸਰ ਬਣਨ, ਖੇਡਾਂ 'ਚ ਮੱਲਾਂ ਮਾਰ ਕੇ ਵਧੀਆ ਖਿਡਾਰੀ ਬਣਨ, ਤਾਂ ਜੋ ਪਿੰਡ ਦਾ ਨਾਂ ਰੋਸ਼ਨ ਕਰ ਸਕਣ। ਅੱਜ ਅਸੀਂ ਪੰਚਾਇਤ ਵੱਲੋਂ ਲਾਸਟ ਦਿਨ ਤੀਆਂ ਦਾ, ਸਾਡੇ ਭਾਈ ਮੂਲ ਚੰਦ ਜੀ ਦੇ ਮੇਲੇ ਤੇ ਲਾਸਟ ਦਿਨ ਹੁੰਦਾ ਹੈ। 7 ਦਿਨ ਸਾਡੇ ਤੀਆਂ ਲੱਗਦੀਆਂ ਨੇ। ਅੱਜ ਲਾਸਟ ਦਿਨ ਤੇ ਪੰਚਾਇਤ ਵੱਲੋਂ ਮੇਲਾ ਕਰਵਾਇਆ ਗਿਆ ਹੈ, ਜਿਹਦੇ ਵਿੱਚ ਕੁੜੀਆਂ ਦੀ ਮੰਗ ਤੇ ਡੀਜੇ ਲਵਾਏ ਗਏ ਨੇ, ਜੋ ਹਰ ਸਾਲ ਕੁੜੀਆਂ ਦੀ ਮੰਗ ਤੇ ਪਿਛਲੇ ਦਿਨ ਲਵਾਏ ਜਾਇਆ ਕਰਨਗੇ। ਅਸੀਂ ਸਾਰੀ ਗ੍ਰਾਮ ਪੰਚਾਇਤ ਵੱਲੋਂ ਪਾਣੀ ਦਾ ਪ੍ਰਬੰਧ, ਪੁਲਿਸ ਮੁਲਾਜ਼ਮ ਸੱਦ ਕੇ ਵਧੀਆ ਜਿੰਨੇ ਕੁ ਪ੍ਰਬੰਧ ਕਰ ਸਕੇ ਪੁਖਤਾ ਪ੍ਰਬੰਧ ਕਰੇ ਨੇ। ਬਾਕੀ ਅੱਗੇ ਜੇ ਕੋਈ ਘਾਟ ਵਾਧ ਰਹਿ ਗਈ, ਅਸੀਂ ਅੱਗੇ ਤੋਂ ਪੂਰੀ ਕਰਾਂਗੇ। ਧੰਨਵਾਦ ਜੀ।
ਕਿੰਨਾ ਕੁ ਇਕੱਠ ਕਿੰਨਾ ਕੁ ਰਿਹਾ ਹੈਗਾ? ਇਕੱਠ ਕਾਫੀ ਦੇਖਣ ਨੂੰ ਮਿਲ ਰਿਹਾ ਹੈਗਾ।
ਇਕੱਠ ਤਾਂ ਜੀ ਸਾਡੇ ਪਿੰਡ ਬਾਬਾ ਭਾਈ ਮੂਲ ਚੰਦ ਦੀ ਅਪਾਰ ਕਿਰਪਾ ਹੈ, ਦਿਨੋਂ ਦਿਨ ਇਕੱਠ ਵੱਧਦਾ ਜਾ ਰਿਹਾ ਹੈ। ਕੁੜੀਆਂ ਨੂੰ ਪਹਿਲਾਂ ਹੌਲੀ ਹੌਲੀ ਚੀਜ਼ਾਂ ਇਹ ਕਿਰਾ ਅਲੋਪ ਹੋ ਗਈਆਂ ਤੀਆਂ, ਹੌਲੀ ਹੌਲੀ ਦੁਬਾਰੇ ਜਿਵੇਂ ਮਾਡਰਨ ਜ਼ਮਾਨਾ ਅੱਜ ਕੱਲ੍ਹ ਡੀਜੇ ਦਾ ਯੁੱਗ ਹੈ। ਪਹਿਲਾਂ ਕੁੜੀਆਂ ਬੋਲੀਆਂ ਪਾ ਕੇ, ਪੀਂਘਾਂ ਝੂਟ ਕੇ ਤੀਆਂ ਦਾ ਮਨੋਰੰਜਨ ਕਰਦੀਆਂ ਤੇ ਇਕੱਠੀਆਂ ਹੋ ਕੇ ਗੱਲਾਂ ਮਾਰਦੀਆਂ ਤੇ ਪੇਕਿਆਂ ਤੋਂ ਆ ਕੇ। ਹੁਣ ਜਿਹੋ ਜਿਹੇ ਜ਼ਮਾਨੇ ਦੇ ਹਿਸਾਬ ਨਾਲ ਡੀਜੇ ਦਾ ਪ੍ਰਬੰਧ ਕਰਕੇ ਤਾਂ ਜੋ ਕੁੜੀਆਂ ਆਪਦੀ ਜ਼ਿੰਦਗੀ 'ਚ ਖੁਸ਼ ਰਹਿਣ, ਆਪਦੇ ਘਰੇ ਸੁਖੀ ਵਸਣ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਮੈਡਮ, ਅੱਜ ਤੀਆਂ ਦਾ ਤਿਉਹਾਰ ਸੀਗਾ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ ਕਿ ਤੀਆਂ ਦਾ ਕਾਫੀ ਵਧੀਆ ਹੋਇਆ, ਇਕੱਠ ਹੋ ਰਿਹਾ ਹੈਗਾ, ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਨੂੰ ਬਹੁਤ ਵਧੀਆ ਲੱਗ ਰਿਹਾ ਤੀਆਂ ਦਾ ਤਿਉਹਾਰ ਮਨਾ ਕੇ, ਤੇ ਤੁਹਾਨੂੰ ਪਤਾ ਹੀ ਹੈ ਵੀ ਥੋੜਾ ਮੋਟਾ ਪਿੰਡ ਦੇ ਵਿੱਚ ਕਿਵੇਂ ਚੱਲ ਰਿਹਾ ਸੀ ਮਾਹੌਲ, ਤੇ ਅਸੀਂ ਥੋੜਾ ਮੋਟਾ ਜਿਵੇਂ ਹੁਣ ਲੇਡੀਜ਼ ਦੇ ਪ੍ਰੈਸ਼ਰ ਪੈ ਰਿਹਾ ਸੀ, ਸਾਨੂੰ ਅਸੀਂ ਇਹ ਵੀ ਇੰਜੋਇਮੈਂਟ ਕਰ ਲੈਣ ਹਨਾ, ਘਰਾਂ ਦੇ ਵਿੱਚੋਂ ਮਸਾਂ ਨਿਕਲ ਕੇ ਆਉਂਦੀਆਂ ਨੇ ਜੀ। ਸਾਰਿਆਂ ਲਈ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਗਿਆ, ਸਭ ਨੇ ਵਧੀਆ ਸਹਿਯੋਗ ਦਿੱਤਾ ਤੇ ਸਾਨੂੰ ਬਹੁਤ ਵਧੀਆ ਲੱਗਦਾ ਜੀ। ਤੇ ਵਧੀਆ ਸੀ ਜੀ, ਅਸੀਂ ਰਲ ਮਿਲ ਕੇ ਮਨਾਇਆ ਸਾਰਿਆਂ ਨੇ ਇਹ ਤਿਉਹਾਰ। ਹਾਂਜੀ।
ਇੱਕ ਤੀਆਂ ਦਾ ਇੱਕ ਪ੍ਰਾਚੀਨ ਜਿਹੜਾ ਪੁਰਾਤਨ ਸੱਭਿਆਚਾਰ ਸੀ ਸਾਡਾ, ਤੀਆਂ ਸਾਡੇ ਸੱਭਿਆਚਾਰ ਦਾ ਅੰਗ ਨੇ। ਹੁਣ ਤੁਹਾਨੂੰ ਅੱਜ ਡੀਜੇ ਵਿੱਚ ਇਹਦੇ ਐਡ ਹੋ ਗਿਆ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਪੁਰਾਣਾ ਚੱਲਣਾ ਚਾਹੀਦਾ ਜਾਂ ਇਸ ਤਰ੍ਹਾਂ ਦਾ ਹੋਣਾ ਚਾਹੀਦਾ?
ਨਹੀਂ ਜੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਫੇਰ ਫੇਰ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਜੁੜਦੀਆਂ ਜਾ ਰਹੀਆਂ ਨੇ। ਅਗਰ ਡੀਜਿਆਂ ਤੇ ਨੱਚਦੀਆਂ ਵੀ ਨੇ ਤਾਂ ਉਹ ਪੰਜਾਬੀ ਸੱਭਿਆਚਾਰਕ ਗਾਣਿਆਂ ਤੇ ਹੀ ਨੱਚਦੀਆਂ ਨੇ, ਕੋਈ ਐਵੇਂ ਨਹੀਂ ਕਿ ਦੂਸਰੇ ਗਾਣਿਆਂ ਤੇ ਨੱਚਦੀਆਂ ਨੇ, ਪਰ ਪੰਜਾਬੀ ਗਾਣਿਆਂ ਤੇ ਹੀ ਡਾਂਸ ਕਰ ਰਹੀਆਂ ਨੇ, ਕਿਉਂਕਿ ਉਹ ਆਪਣੇ ਦਿਲ ਦੀ ਭੜਾਸ ਆ ਜਿਹੜੀ ਕੱਢ ਰਹੀਆਂ ਨੇ, ਕੋਈ ਬੋਲੀਆਂ ਰਾਹੀਂ ਕੱਢ ਰਹੀ ਹੈ, ਕੋਈ ਗਾਣਿਆਂ ਰਾਹੀਂ ਕੱਢ ਰਹੀ ਹੈ ਜੀ।
ਅੱਜ ਦੇ ਇੰਨੇ ਜ਼ਿਆਦਾ ਰੁਝੇਵੇਂ ਨੇ, ਇੰਨੇ ਰੁਝੇਵਿਆਂ ਤੋਂ ਕਿਸੇ ਕੋਲ ਸਮਾਂ ਨਹੀਂ ਹੈਗਾ। ਅੱਜ ਇਹ ਇਕੱਠੇ ਹੋਏ ਨੇ ਤੇ ਸਾਰੇ ਇਕੱਠੇ ਹੋਏ ਨੇ, ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦਾ?
ਸਰ ਦੇਖੋ, ਮੈਂ ਇਹ ਸੁਨੇਹਾ ਦੇਣਾ ਚਾਹੂੰਗੀ ਕਿ ਦੇਖੋ, ਤੀਆਂ ਦਾ ਜਿਹੜਾ ਤਿਉਹਾਰ ਹੁੰਦਾ, ਇਹ ਬਹਾਨੇ ਨਾਲ ਇਕੱਠੀਆਂ ਹੁੰਦੀਆਂ ਨੇ ਭੈਣਾਂ ਹਨਾ, ਸਾਲ 'ਚ ਇੱਕ ਵਾਰ ਤਿਉਹਾਰ ਆਉਂਦਾ ਹੈ ਤੇ ਮਤਲਬ ਹਰੇਕ ਜਿਹੜੀ ਲੇਡੀਜ਼ ਅੱਜ ਕੱਲ੍ਹ ਹਰੇਕ ਆਪਦੀ ਆਪਦੀ ਕਬੀਲਦਾਰੀ 'ਚ ਰੁੱਝੀ ਹੋਈ ਹੈ, ਇਹ ਇੱਕ ਸਾਨੂੰ ਬਹਾਨਾ ਹੀ ਹੁੰਦਾ, ਮੌਕਾ ਹੁੰਦਾ ਇਕੱਠੇ ਹੋਣ ਦਾ, ਜਿਹੜੀਆਂ ਕਿ ਆਪਦੇ ਦਿਲ ਦੀਆਂ ਭਾਵਨਾਵਾਂ ਨੂੰ ਉਜਾਗਰ ਕਰਦੀਆਂ ਨੇ, ਬਾਹਰ ਲਿਆਉਂਦੀਆਂ ਨੇ ਜੀ। ਜੀ।
ਹਾਂਜੀ, ਬਹੁਤ ਵਧੀਆ ਤਿਉਹਾਰ ਲੱਗਿਆ ਸਾਨੂੰ। ਸਾਡੀ ਪੂਰੀ ਪੰਚਾਇਤ ਦਾ ਤੇ ਸਾਡੀ ਭੈਣ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਜਿਨ੍ਹਾਂ ਨੇ ਇਹ ਉਪਰਾਲਾ ਕਰਿਆ ਜੀ। ਅਸੀਂ ਜਿੱਦਣ ਦੀ ਮੈਂ ਵੀ ਵਿਆਹੀ ਹਾਂ, 24 ਸਾਲ ਹੋ ਗਏ, ਉਦੋਂ ਦਾ ਆਹ ਤਿਉਹਾਰ ਮੈਂ ਅੱਜ ਜ਼ਿਆਦਾ ਪਹਿਲੀ ਵਾਰ ਦੇਖਿਆ। ਹਾਂਜੀ, ਜ਼ਿਆਦਾ ਭਰਿਆ।
ਅੱਛਾ ਮੈਮ, ਅੱਜ ਜਿਹੜਾ ਤੀਆਂ ਦਾ ਤਿਉਹਾਰ ਹੈ, ਇੱਥੇ ਛਾਜਲੀ ਦੇ ਵਿੱਚ ਸਭ ਤੋਂ ਵੱਡਾ ਪਿੰਡ ਹੈ, ਇੱਥੇ ਮਨਾਇਆ ਜਾ ਰਿਹਾ, ਇਕੱਠ ਵੀ ਕਾਫੀ ਜ਼ਿਆਦਾ ਹੈਗਾ। ਇੱਕ ਪੁਰਾਤਨ ਜਿਹੜਾ ਸੱਭਿਆਚਾਰ ਸੀਗਾ ਤੀਆਂ ਦਾ, ਤੀਆਂ ਲੱਗਦੀਆਂ ਸੀ, ਬੋਲੀਆਂ ਪਾਈਆਂ ਜਾਂਦੀਆਂ ਸੀ, ਪੁਰਾਤਨ ਤੇ ਅੱਜ ਦੇ ਵਿੱਚ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ, ਕੀ ਹੈ?
ਹਾਂਜੀ ਵੀਰ ਜੀ, ਮੇਰਾ ਨਾਮ ਹਰਪ੍ਰੀਤ ਕੌਰ ਧੂਰੀ, ਜਿੱਦਾਂ ਕਿ ਸੋਸ਼ਲ ਮੀਡੀਆ ਤੇ ਜਾਣਦੇ ਨੇ ਮੈਨੂੰ ਸਾਰੇ। ਇਹ ਮੇਰਾ ਪਿੰਡ ਛਾਜਲੀ ਆ, ਜਿਹੜੇ ਮੇਰੇ ਖਾਸ ਨਾਨਕੇ ਨੇ। ਮੈਂ ਬਚਪਨ ਤੋਂ ਹੀ ਤੀਆਂ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਉਂਦੀ ਦੇਖਦੀ ਆ ਰਹੀ ਹਾਂ ਕੁੜੀਆਂ ਚਿੜੀਆਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ। ਪਰ ਪਹਿਲਾਂ ਜਿਹੜਾ ਸੀਗਾ ਸਾਡੀਆਂ ਦਾਦੀਆਂ ਨਾਨੀਆਂ ਦੇ ਸਮਿਆਂ ਦਾ ਟਾਈਮ, ਉਦੋਂ ਬਹੁਤ ਵਧੀਆ ਸੀਗਾ। ਉਦੋਂ ਜਿਹੜੀਆਂ ਕੁੜੀਆਂ ਚਿੜੀਆਂ ਨੂੰ, ਸਾਡੀਆਂ ਮਾਵਾਂ ਨੂੰ, ਉਹ ਟੈਨਸ਼ਨ ਫ੍ਰੀ ਸੀਗੀਆਂ, ਮਤਲਬ ਕਿ ਆਜ਼ਾਦ ਸੀਗੀਆਂ, ਇੱਕ ਤਰ੍ਹਾਂ ਦੀ ਉਹਨਾਂ ਦੇ ਲਈ ਆਜ਼ਾਦੀ ਸੀਗੀ। ਜਿਹੜਾ ਹੁਣ ਦਾ ਸਮਾਂ, ਮਨਾਉਂਦੀਆਂ ਤਾਂ ਹੈਗੀਆਂ ਨੇ ਤਿਉਹਾਰ, ਪਰ ਟੈਨਸ਼ਨ ਬਹੁਤ ਜ਼ਿਆਦੇ ਆ, ਕਿਉਂਕਿ ਕਈ ਸੋਸ਼ਲ ਮੀਡੀਆ ਤੇ ਮੈਂ ਵਿਦਵਾਨ ਬੋਲਦੇ ਦੇਖੇ ਨੇ ਵੀ ਇਹ ਜਿਹੜੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਪਿੱਛੇ ਮੁਗਲਾਂ ਦੇ ਰਾਜ ਦੇ ਵਿੱਚ ਪੜ੍ਹ ਕੇ ਦੇਖੋ, ਉਹ ਮੁਗਲਾਂ ਦਾ ਰਾਜ ਦਾ ਵੀ ਪਤਾ ਸਾਨੂੰ ਵੀ ਕੀ ਸੀਗਾ, ਪਰ ਜਿਹੜਾ ਇਹ ਤੀਆਂ ਦਾ ਤਿਉਹਾਰ ਆ, ਇਹ ਉਸ ਨਾਲੋਂ ਵੱਖਰੀ ਚੀਜ਼ ਆ, ਕਿਉਂਕਿ ਸਾਡੀਆਂ ਮਾਵਾਂ ਭੈਣਾਂ ਦੇ ਕਰਜ਼ੇ ਇੰਨੇ ਕੁ ਸਿਰ ਚੜ੍ਹੇ ਪਏ ਨੇ ਕਿ ਰਾਤਾਂ ਨੂੰ ਇਹਨਾਂ ਨੂੰ ਨੀਂਦ ਨਹੀਂ ਆਉਂਦੀ। 30-30 ਸਾਲ ਦੀਆਂ ਬੀਬੀਆਂ ਸਾਡੀਆਂ 50-50 ਸਾਲ ਦੀਆਂ ਲੱਗਣ ਲੱਗ ਗਈਆਂ, ਕਿਉਂਕਿ ਜਿਹੜੀਆਂ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ, ਉਹ ਟੈਨਸ਼ਨ ਦੀ ਮਾਰ ਉਹਨਾਂ ਦੇ ਕੰਨ ਨੱਕ ਵੀ ਨਹੀਂ ਰਹੇ ਹੈਗੇ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਨੂੰ ਵਾਅਦਾ ਕੀਤਾ ਸੀ 1000 ਰੁਪਇਆ ਵੀ ਤੁਹਾਨੂੰ, ਮਤਲਬ ਕਿ 1000 ਰੁਪਇਆ ਦਵਾਂਗੇ ਬੀਬੀਆਂ ਭੈਣਾਂ ਨੂੰ। ਉਹ ਅੱਜ ਤੱਕ 1000 ਰੁਪਇਆ ਸਾਡੇ ਖਾਤੇ 'ਚ ਨਹੀਂ ਆਇਆ। 3 ਸਾਲ, ਮਤਲਬ ਕਿ 2.5-3 ਸਾਲ ਪੂਰੇ ਹੋ ਗਏ ਨੇ ਮੁੱਖ ਮੰਤਰੀ ਸਾਹਿਬ ਦੇ। ਤੇ ਹੁਣ ਜਿਹੜਾ ਤੀਆਂ ਦਾ ਤਿਉਹਾਰ ਇਸ ਟਾਈਮ ਮਨਾਇਆ ਜਾ ਰਿਹਾ, ਉਹ ਕੋਈ ਬਹੁਤੀ ਖੁਸ਼ੀ ਨਾਲ ਨਹੀਂ ਮਨਾਇਆ ਜਾ ਰਿਹਾ। ਮਤਲਬ ਕਿ ਉਹ ਵਿਦਵਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਵੀ ਇੱਕ ਪੇਕੇ ਆਉਂਦੀਆਂ ਨੇ ਸਾਡੀਆਂ ਧੀਆਂ, ਨੱਚਣ ਟੱਪਣ, ਮਤਲਬ ਕਿ ਆਪਸ ਵਿੱਚ ਸਹੇਲੀਆਂ ਆਪਸ ਵਿੱਚ ਮਿਲਦੀਆਂ ਨੇ, ਰਿਸ਼ਤੇਦਾਰੀਆਂ ਦੇ ਵਿੱਚ ਮਾਵਾਂ ਭੈਣਾਂ ਮਿਲਦੀਆਂ ਨੇ। ਮਤਲਬ ਕਿ ਇਹ ਤੀਆਂ ਦਾ ਇੱਕ ਤਿਉਹਾਰ ਹੀ ਰਹਿ ਗਿਆ ਜਿੱਥੇ ਸਾਰੀਆਂ ਕੁੜੀਆਂ ਕੱਤਰੀਆਂ ਇਕੱਠੀਆਂ ਹੋ ਸਕਦੀਆਂ ਨੇ। ਹੋਰ ਕੋਈ ਤਿਉਹਾਰ ਐਡਾ ਖਾਸ ਰਿਹਾ ਨਹੀਂ ਹੈਗਾ ਸਾਡੀਆਂ ਮਾਵਾਂ ਭੈਣਾਂ ਲਈ। ਸੋ ਮੁੱਖ ਮੰਤਰੀ ਸਾਹਿਬ ਨੂੰ ਵੀ ਮੈਂ ਇਹੀ ਗੱਲ ਕਹੂੰਗੀ ਵੀ ਸਾਡੀਆਂ ਮਾਵਾਂ ਭੈਣਾਂ ਕਨੀ ਗੌਰ ਕੀਤੀ ਜਾਵੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੰਦੇ ਦੇ ਸਿਰ ਕਰਜ਼ਾ ਨਹੀਂ ਹੈਗਾ, ਔਰਤ ਦੇ ਸਿਰ ਕਰਜ਼ਾ ਹੋਊਗਾ। 20,000 ਕਰਜ਼ਾ ਕਿ ਕਿੰਨਾ ਕੁ, 20,000, 30,000, 40,000, 50,000 ਜਾਂ ਲੱਖ ਹੋਊਗਾ, ਇਦੂੰ ਵੱਧ ਕੇ ਕਰਜ਼ਾ ਨਹੀਂ ਮਿਲਦਾ ਹੈਗਾ। ਸੋ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ, ਉਹ ਕੰਨ ਨੱਕ ਵੇਚ ਕੇ ਵੀ ਕਰਜ਼ਾ ਨਹੀਂ ਤਾਰ ਸਕੀਆਂ ਹੈਗੀਆਂ। ਉਹ ਸਾਨੂੰ, ਮਤਲਬ ਕਿ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਆ, ਸਾਨੂੰ ਕੋਈ 1000 ਰੁਪਏ ਦੀ ਮਤਲਬ ਕਿ ਲੋੜ ਨਹੀਂ ਹੈਗੀ, ਸਾਨੂੰ ਇੱਥੇ ਰੁਜ਼ਗਾਰ ਦੀ ਲੋੜ ਆ। ਸਾਨੂੰ ਇੱਕ ਸਰਕਾਰੀ ਜਿਹੜਾ ਹੈਗਾ ਬੈਂਕਾਂ ਦੇ ਵਿੱਚ ਇਹੋ ਜਿਹੀ ਸਕੀਮ ਚਲਾਉਣ ਜਿਹੜਾ ਔਰਤਾਂ ਨੂੰ ਕਰਜ਼ਾ ਮਿਲ ਸਕੇ ਤੇ ਔਰਤਾਂ ਕੰਮ ਚਲਾ ਸਕਣ, ਕੋਈ ਸਿਲਾਈ ਕਢਾਈ ਦਾ, ਕੋਈ ਦੁਕਾਨਦਾਰੀ ਦਾ, ਕੋਈ ਡੰਗਰ ਪਸ਼ੂ ਦਾ, ਮਤਲਬ ਕਿ ਇਦਾਂ ਦਾ ਰੁਜ਼ਗਾਰ ਮਿਲਣਾ ਚਾਹੀਦਾ, ਕੁਛ ਨਾ ਕੁਛ ਇਹਨਾਂ ਨੂੰ ਰਾਹਤ ਮਿਲੇ।
ਤੀਆਂ ਦੀ ਗੱਲ ਕਰੀਏ, ਤੀਆਂ ਦੀ ਕਿਸ ਤਰ੍ਹਾਂ ਦਾ ਹੈਗਾ?
ਤੀਆਂ ਦੀ ਗੱਲ ਦੇਖੋ, ਬਹੁਤ ਵਧੀਆ ਉਰੇ ਮਨਾਈਆਂ ਜਾਂਦੀਆਂ ਨੇ ਛਾਜਲੀ ਪਿੰਡ ਦੇ ਵਿੱਚ ਤੀਆਂ, ਜੋ ਤੀਆਂ ਦੇ ਤਿਉਹਾਰ ਆ। ਤੇ ਇਹੀ ਗੱਲ ਕਹਿਣਾ ਚਾਹੁੰਦੀ ਆ ਵੀ ਮਾਵਾਂ ਭੈਣਾਂ ਜਿਹੜੀਆਂ ਸਾਡੀਆਂ ਇਕੱਠੀਆਂ ਹੋਈਆਂ ਨੇ, ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਸੋ ਮੈਂ ਇੱਥੇ ਇਹੀ ਗੱਲ ਕਹਿਣਾ ਚਾਹੁੰਦੀ ਆ।
ਇੱਕ ਤੁਹਾਡੇ ਵੇਲੇ ਦਾ ਤੀਆਂ ਦਾ ਤਿਉਹਾਰ ਸੀਗਾ, ਇੱਕ ਅੱਜ ਤੀਆਂ ਦਾ ਤਿਉਹਾਰ ਹੈ।
ਹਾਂਜੀ,
ਕਿੰਨਾ ਕੁ ਤੁਹਾਡੇ ਵੇਲੇ ਕਿਵੇਂ ਹੁੰਦਾ ਸੀਗਾ ਤੇ ਅੱਜ ਦਾ ਕਿਵੇਂ ਹੈ?
ਸਾਡੇ ਵੇਲੇ ਵੀ ਬਹੁਤ ਸੋਹਣਾ ਹੁੰਦਾ ਸੀ। ਹਾਂਜੀ।
ਤੇ ਇਸ ਤਰ੍ਹਾਂ ਦਾ ਡੀਜੇ ਤਾਂ ਨਹੀਂ ਹੁੰਦਾ ਸੀਗਾ ਤੁਹਾਡਾ?
ਨਹੀਂ ਜੀ, ਡੀਜੇ ਦਾ ਤਾਂ ਨਹੀਂ ਹੁੰਦਾ।
ਇੰਨਾ ਵੱਡਾ ਇਕੱਠ ਹੁੰਦਾ ਸੀਗਾ?
ਇਕੱਠ ਦਾ ਵੈਸੇ ਬਹੁਤ ਹੁੰਦਾ ਸੀਗਾ। ਪਹਿਲਾਂ ਬਸ ਤਿਉਹਾਰ ਹੁੰਦਾ ਸੀ, ਕੁੜੀਆਂ ਇਕੱਤਰੇ ਇਕੱਠੀਆਂ ਹੁੰਦੀਆਂ ਸੀਗੀਆਂ ਤੇ ਪੇਕੇ ਘਰੇ ਜਾਂਦੇ ਆ, ਮਾਤਾ ਪਿਤਾ ਗੁਲਗੁਲੇ ਟਿੱਕੀਆਂ ਬਣਾਉਂਦੇ ਤੇ ਬਹੁਤ ਖੁਸ਼ੀਆਂ ਨਾਲ ਮਨਾਉਂਦੇ।
ਅੱਛਾ, ਪਹਿਲਾਂ ਤੀਆਂ ਦਾ ਜਿਹੜਾ ਚੱਲਦਾ ਸੀਗਾ, 15 ਦਿਨ ਲਗਭਗ ਤੀਆਂ ਦਾ ਤਿਉਹਾਰ ਚੱਲਦਾ ਸੀਗਾ, ਹੁਣ ਇੱਕ ਦਿਨ ਦੇ ਵਿੱਚ ਨਿਪਟ ਜਾਂਦਾ ਹੈਗਾ।
ਹਾਂਜੀ। ਨਹੀਂ ਜੀ, 7 ਦਿਨ ਲੱਗਦੇ ਨੇ ਵੈਸੇ ਤਾਂ ਤੀਆਂ।
ਇੱਥੇ ਕਿੰਨੇ ਦਿਨ ਲੱਗਦੀਆਂ?
ਇੱਥੇ 7 ਦਿਨ ਭਰਦੀਆਂ ਨੇ, ਕੋਈ ਆਉਂਦਾ ਕੋਈ ਨਾ, ਹੁਣ ਤਾਂ ਘਟ ਗਿਆ ਵੈਸੇ ਪਹਿਲਾਂ ਨਾਲੋਂ।
ਅੱਜ ਹੀ ਜ਼ਿਆਦਾ ਇਕੱਠ ਹੋਇਆ।
ਅੱਜ ਜ਼ਿਆਦਾ ਇਕੱਠ ਹੋਇਆ ਜੀ।